ਮਹਾਰਾਜ ਸ਼ੇਰ ਸਿੰਘ ਸਰਬ ਨਿਵਾਸ, ਸ਼ੇਰ ਸਿੰਘ ਨਿਰੰਜਣ ਓਅੰਗ ਆਪ। ਸੋਹੰਗ ਸ਼ਬਦ ਨਾਮ ਮੇਰਾ ਜਾਪ, ਜੋ ਸਿਮਰੇ ਉਤਰਨ ਸਭ ਪਾਪ। ਜੋਤ ਨਿਰੰਜਨ ਮਾਰੇ ਤਿਨ ਤਾਪ। ਮਹਾਰਾਜ ਸ਼ੇਰ ਸਿੰਘ ਕਲ ਰਾਖੇ ਆਪ, ਗੁਰ ਸਿੱਖਾਂ ਦਾ ਬੜ ਪ੍ਰਤਾਪ। ਘਰ ਸਾਚਾ ਥਿਰ ਮੇਰਾ ਦਰਬਾਰ, ਮਹਿਮਾ ਗੁਰ ਕੀ ਅਪਰ ਅਪਾਰ। ਕਲਯੁਗ ਵਿੱਚ ਲਿਆ ਅਵਤਾਰ, ਭਗਤ ਜਨਾਂ ਨੂੰ ਲਾਇਆ ਪਾਰ। ਸ੍ਰਿਸ਼ਟੀ ਡੁੱਬੀ ਵਿੱਚ ਮੰਝਧਾਰ, ਪ੍ਰਗਟ ਹੋ ਕੇ ਆਪ ਕਰਤਾਰ। ਚੇਤ 5 ਸ਼ਨੀਚਰ ਬਾਰ, ਲਿਖਤ ਲਿਖਾਈ ਵਿੱਚ ਸੱਚ ਦਰਬਾਰ। ਗੁਰਬਾਣੀ ਹੋਵੇ ਇਹ ਜਗਤ ਉਧਾਰ, ਪੂਰੇ ਗੁਰ ਦਿੱਤੀ ਰਸਨਾ ਉਚਾਰ। ਭਗਤ ਜਨਾਂ ਹੋਵੇ ਜੈਕਾਰ, ਸੁਣ ਕੇ ਸਿੱਖ ਸਭ ਉਤਰਨ ਪਾਰ। ਸਤਿਯੁਗ ਸਾਚਾ ਲਾਇਆ ਨਿਰੰਕਾਰ। ਮਹਾਰਾਜ ਸ਼ੇਰ ਸਿੰਘ ਪਾਰ ਉਤਾਰਨਹਾਰ। ਅੰਮ੍ਰਿਤ ਵੇਲੇ ਉੱਠ ਕੇ ਸਾਰੇ, ਗੁਰ ਪੂਰੇ ਦੇ ਵਿੱਚ ਦਰਬਾਰੇ। ਇੰਦਰ ਸਿੰਘ ਪੰਜ ਸ਼ਬਦ ਉਚਾਰੇ, ਪਲੰਘ ਉੱਪਰ ਸਾਡਾ ਫੋਟੋ ਲਾਏ। ਮਣੀ ਸਿੰਘ ਨੂੰ ਕੋਲ ਬਹਾਏ, ਸ਼ੀਸ਼ ਉੱਪਰ ਚੰਦੋਆ ਛਾਏ। ਲਹਿੰਦੀ ਦਿਸ਼ਾ ਮੁਖ ਰਖਾਏ, ਪ੍ਰੀਤਮ ਸਿੰਘ ਫਿਰ ਛਤਰ ਝੁਲਾਏ।